ਦੋਸਤੋ, ਤੁਸੀਂ ਤਾਂ ਨਹੀਂ ਕਿਤੇ Luxembourg ਦੇ ਸਕੈਮ ਦੇ ਵਿੱਚ ਫਸ ਗਏ? ਜਦੋਂ ਇਹ ਟ੍ਰੈਂਡਿੰਗ ਕੰਟਰੀ ਦੀ ਵੀਡੀਓ ਵਾਇਰਲ ਹੋ ਰਹੀਆਂ ਸੀ ਇੰਸਟਾਗ੍ਰਾਮ ਤੇ, YouTube ਤੇ ਸ਼ਾਰਟਸ ਦੇ ਵਿੱਚ, ਮੈਂ ਉਦੋਂ ਵੀ ਇੱਕ ਵੀਡੀਓ ਪਾਈ ਸੀ, 98190 ਨਾ ਲੱਗੇ ਨਾ ਲੱਭੇ। ਇਹ ਦੋਸਤੋ ਬਚਣਾ ਬਹੁਤ ਜ਼ਰੂਰੀ ਸੀਗਾ। ਮੈਂ ਅਵੇਅਰਨੈਸ ਦਿੱਤੀ ਸੀ, ਕਈਆਂ ਨੇ ਉਹ ਵੀਡੀਓ ਬਹੁਤ ਸ਼ੇਅਰ ਕੀਤੀ, ਕਈ ਉਸ ਤੋਂ ਬਚ ਗਏ, ਬਟ ਹੁਣ ਉਹ ਸਕੈਮ ਬਹੁਤ ਸਾਹਮਣੇ ਆ ਰਹੇ ਆ। ਮੈਨੂੰ ਥਾਂ ਥਾਂ ਤੇ ਕਾਲ ਆ ਰਹੀ ਹੈ। ਅੱਜ ਵੀ ਮੇਰੇ ਕੋਲ ਕੈਂਡੀਡੇਟ ਆਏ ਜਿਹੜੇ Luxembourg ਦੇ ਨਾਂ ਤੇ ਇੰਨੇ ਪੈਸੇ ਖਰਾਬ ਕਰ ਚੁੱਕੇ ਆ, ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਇੱਕ ਕੰਪਨੀ ਨੇ 400 ਤੋਂ 500 ਬੰਦਾ ਘੱਟੋ ਘੱਟ ਨਹੀਂ ਹਰੇਕ ਤੋਂ 40 40 50 50 ਹਜ਼ਾਰ ਰੁਪਈਆ ਐਡਵਾਂਸ ਦੇ ਵਿੱਚ ਲੈ ਕੇ, ਪਹਿਲਾਂ 15,000 ਲੈ, ਫਿਰ 20,000 ਲੈ, ਫਿਰ 25,000 ਲੈ, ਉਹਨਾਂ ਨੂੰ ਇੰਨਾ ਕੁ ਪਰੇਸ਼ਾਨ ਕਰਤਾ, ਕਦਰ ਕਰਦੇ ਕਰਦੇ ਉਹ 3-3 ਲੱਖ ਰੁਪਈਆ ਦੇ ਚੁੱਕੇ ਆ Luxembourg ਦਾ, ਪਰ ਵੀਜ਼ਾ ਨਹੀਂ ਲੱਗਿਆ। ਮੈਂ ਪਹਿਲਾਂ ਵੀ ਇਸ ਚੀਜ਼ ਤੇ ਵੀਡੀਓ ਬਣਾਈ ਸੀ ਕਿ Luxembourg ਟ੍ਰੈਂਡਿੰਗ ਕੰਟਰੀ ਆ ਜ਼ਰੂਰ, ਉਹਦੇ ਵਿੱਚ ਬਹੁਤ ਛੋਟੀ ਕੰਟਰੀ ਆ, ਏਰੀਆ ਬਹੁਤ ਛੋਟਾ। ਉਹਨਾਂ ਨੇ ਆਪਣਾ ਉੱਥੇ ਟਰੈਵਲ, ਜਿਹੜੇ ਲੋਕਲ ਟਰੈਵਲਰ ਆ, ਉਹ ਫ੍ਰੀ ਆ, ਫ੍ਰੀ ਆਫ ਕੋਸਟ ਆ। ਕੋਈ ਉਹਨਾਂ ਦੇ ਵਿੱਚ ਤੁਹਾਨੂੰ ਬੱਸ ਦਾ ਰੈਂਟ ਨਹੀਂ, ਤੁਹਾਨੂੰ ਕੋਈ ਟ੍ਰੇਨ ਦਾ ਰੈਂਟ ਨਹੀਂ। ਪਰ ਇਹੀ ਚੀਜ਼ਾਂ ਲੁਭਾਉਣ ਲਈ ਤੁਹਾਨੂੰ ਨਾ ਵੀਡੀਓ ਬਣਾ ਕੇ ਦਿੱਤੀ ਕਿ ਤੁਸੀਂ ਉਹਦੇ ਵਿੱਚ ਸਰਚ ਕਰੋ, ਗੂਗਲ ਤੇ ਜਾ ਕੇ ਸਰਚ ਕਰੋ, ਇੰਸਟਾਗ੍ਰਾਮ ਤੇ ਕਰੋ, ਤੇ ਫਿਰ ਉਹਦੇ ਵਿੱਚ ਏਜੰਟਸ ਨੇ ਆਪਣਾ ਸਕੈਮ ਪਾਉਣਾ ਸ਼ੁਰੂ ਕਰਤਾ। ਕਹਿਤਾ ਜੀ ਸਾਡੇ ਕੋਲ ਵੈਕੈਂਸੀਆਂ ਨੇ, ਤੁਸੀਂ 2 ਲੱਖ 3 ਲੱਖ 'ਚ ਜਾਓ ਤੇ ਉੱਥੇ 4-5 ਲੱਖ ਰੁਪਇਆ ਮਹੀਨੇ ਦਾ ਕਮਾਓ। ਇਹਦੇ ਨਾਲ ਤੁਹਾਡੀ ਜ਼ਿੰਦਗੀ ਬੜੀ ਖਰਾਬ ਹੋ ਗਈ ਦੋਸਤੋ। ਉਸ ਟਾਈਮ ਤੇ ਜਿਹੜੀਆਂ ਲੇਟੈਸਟ ਟ੍ਰੈਂਡਿੰਗ ਕੰਟਰੀਆਂ ਸੀ, croatia, bulgaria ਜਾਂ ਹੋਰ ਸਪੇਨ, ਇਹਨਾਂ ਕੰਟਰੀਆਂ ਦੇ ਵੀਜ਼ੇ ਲੱਗ ਰਹੇ ਸੀ। ਤੁਸੀਂ ਉਹਨਾਂ ਨੂੰ ਛੱਡ ਕੇ Luxembourg ਪਿੱਛੇ ਪੈ ਗਏ। ਕਿਉਂ? ਤੁਸੀਂ ਉੱਥੇ 4-5 ਲੱਖ ਰੁਪਏ ਸੈਲਰੀ ਦੇਖ ਲਈ ਤੇ ਲਾਈਫ ਸੈਟਲਮੈਂਟ ਦੇਖ ਲਈ, ਫੈਮਿਲੀ ਨੂੰ ਸੈਟਲਮੈਂਟ ਦੇਖ ਲਿਆ, ਸੁਪਨੇ ਵੱਡੇ ਸਜਾ ਲਏ। ਜਿਹੜੀ ਆਪਾਂ ਐਕਸਪੈਕਟੇਸ਼ਨ ਆ, ਉਹਦੇ ਵਿੱਚ ਜਦੋਂ ਤੁਹਾਨੂੰ ਲਾਲਚ ਦਿੱਤਾ ਜਾਂਦਾ, ਉਦੋਂ ਤੁਸੀਂ ਫਸ ਜਾਂਦੇ ਹੋ। ਚਾਰ ਹੀ ਤਰੀਕੇ ਨਾਲ ਕੰਮ ਕਰਦਾ ਬੰਦਾ: ਸ਼ੌਂਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ। ਜਦੋਂ ਬੰਦੇ ਨੂੰ ਸ਼ੌਂਕ ਕੀ ਹੁੰਦਾ ਕਿ ਮੈਂ ਆਪਣੀ ਲਾਈਫ ਬਹੁਤ ਸੋਹਣੀ ਕੱਟਾਂ, ਮੇਰੀ ਲਾਈਫ ਵਿੱਚ ਕੋਈ ਪ੍ਰੋਬਲਮ ਨਾ ਹੋਵੇ, ਪੈਸੇ ਧੇਲੇ ਦੀ ਕੋਈ ਪ੍ਰੋਬਲਮ ਨਾ ਹੋਵੇ, ਮੇਰੇ ਕੋਲ ਪ੍ਰਾਪਰਟੀ ਹੋਵੇ, ਮੇਰੇ ਕੋਲ ਗੱਡੀਆਂ ਹੋਣ, ਮੇਰੇ ਕੋਲ ਕੋਠੀਆਂ ਹੋਣ। ਜਿਹੜਾ ਪਿਆਰ ਆ ਉਹ ਆਪਣੀ ਫੈਮਿਲੀ ਲਈ, ਆਪਣੇ ਜਿਹੜੇ ਚਾਹਣ ਵਾਲੇ ਰਿਸ਼ਤੇਦਾਰਾਂ ਲਈ, ਕਿ ਉਹ ਪਿਆਰ ਨਾਲ ਮੈਨੂੰ ਦੇਖਣ, ਮੇਰੇ ਨਾਲ ਪਿਆਰ ਕਰਨ, ਕਿਉਂਕਿ ਜੇ ਮੇਰੇ ਕੋਲ ਲਗਜ਼ਰੀ ਲਾਈਫ ਹੋਊਗੀ, ਅੱਜ ਦੇ ਟਾਈਮ 'ਚ ਪਿਆਰ ਵੀ ਉੱਥੇ ਹੀ ਹੁੰਦਾ। ਉਹਦੇ ਇਹ ਲਾਲਚ ਹੁੰਦਾ। ਲਾਲਚ ਇੱਕ ਇਹ ਵੀ ਹੁੰਦਾ ਕਿ ਮੇਰੇ ਕੋਲੇ ਬਹੁਤ ਜ਼ਿਆਦਾ ਪੈਸਾ ਹੋਵੇ, ਮੇਰੇ ਬੱਚਿਆਂ ਕੋਲੇ ਵਧੀਆ ਲਾਈਫ ਹੋਵੇ ਤੇ ਬਹੁਤ ਘੱਟ ਟਾਈਮ ਦੇ ਵਿੱਚ ਮੈਂ ਉਹ ਚੀਜ਼ ਹਾਸਲ ਕਰ ਲਾਂ ਜਿਹੜੇ ਲੋਕਾਂ ਨੇ ਮਿਹਨਤਾਂ ਕਰ ਕਰਕੇ 10-10 20-20 ਸਾਲ ਤੱਕ ਮੁਕਾਮ ਹਾਸਲ ਕੀਤੇ ਆ, ਉਹ ਮੈਨੂੰ ਜਾ ਕੇ 6 ਮਹੀਨਿਆਂ 'ਚ ਹੀ ਮਿਲ ਜਾਣ। ਪਰ ਦੋਸਤੋ, ਇਹ ਜਿਹੜਾ ਕੰਮ ਆ ਬਹੁਤ ਖਤਰਨਾਕ ਹੋ ਜਾਂਦਾ ਜਦੋਂ ਤੁਸੀਂ ਕਿਸੇ ਗਲਤ ਸਕੈਮ ਦੇ ਵਿੱਚ ਫਸ ਜਾਂਦੇ ਹੋ।
ਹੁਣ ਉਹ ਏਜੰਟ ਤਾਂ Luxembourg ਦੇ ਵਿੱਚ ਜਾ ਕੇ ਨਹੀਂ ਪੈਸਾ ਇੰਨਾ ਕਮਾ ਸਕਦੇ ਸੀ, ਜਿੰਨਾ ਉਹਨਾਂ ਨੇ ਤੁਹਾਨੂੰ ਇੱਥੇ ਬੈਠ ਕੇ ਤੁਹਾਡੇ ਨਾਲ ਸਕੈਮ ਕਰਕੇ ਇੰਨਾ ਪੈਸਾ ਕਮਾ ਲਿਆ। ਉਹਨਾਂ ਨੂੰ ਤਾਂ Luxembourg ਜਾਣ ਦੀ ਲੋੜ ਹੀ ਨਹੀਂ ਪਈ, ਪਰ ਤੁਸੀਂ ਉਹਨਾਂ ਦਾ Luxembourg ਇੱਥੇ ਬਣਾਤਾ, ਆਪਣਾ ਗਵਾ ਲਿਆ। ਮੈਂ ਆਪਣੇ ਮਦਰ ਤੋਂ, ਮੇਰੇ ਮਦਰ ਟੀਚਰ ਨੇ, ਪਰ ਮੈਂ ਉਹਨਾਂ ਤੋਂ ਇੱਕ ਚੀਜ਼ ਸਿੱਖੀ ਆ। 100 ਰੁਪਏ ਦੀ ਚੀਜ਼ ਜੇ ਤੁਹਾਨੂੰ 20 ਰੁਪਏ ਦੀ, 30 ਰੁਪਏ ਦੀ ਮਿਲ ਰਹੀ ਆ, ਤਾਂ ਉੱਥੇ ਸੋਚੋ ਕਿਉਂ ਮਿਲ ਰਹੀ ਆ। ਉਹਦੇ ਬਾਰੇ ਸਟੱਡੀ ਕਰੋ ਕਿ Luxembourg ਇੰਨਾ ਸੌਖਾ ਵੀਜ਼ਾ ਕਿਉਂ ਦੇ ਰਿਹਾ। ਜਦੋਂ ਉੱਥੇ ਬੱਚੇ ਜਿਹੜੇ ਸਟੂਡੈਂਟ ਦੇ ਗਏ ਆ, ਉਹਨਾਂ ਨੂੰ work ਪਰਮਿਟ ਚੇਂਜ ਕਰਨ 'ਚ ਬੜੀ ਪ੍ਰੋਬਲਮ ਆਉਂਦੀ ਆ। ਉਹ ਇੰਨੀ ਰਿਪਿਊਟਡ ਕੰਟਰੀ ਆ ਉਹ ਬਹੁਤ, ਜੇ ਉਹਨਾਂ ਨੇ ਕੋਈ IT professional ਉਹਨਾਂ ਨੂੰ ਚਾਹੀਦੇ ਆ, ਤਾਂ ਉਹ ਸਿੱਧਾ ਉਹਨਾਂ ਕੰਪਨੀਆਂ ਨਾਲ ਡੀਲ ਕਰਨਗੇ ਜਿਹੜੇ IT ਨਾਲ ਰਿਲੇਟਡ ਆ। ਇਨਫੋਸਿਸ, ਡੈਲ ਵਰਗੀਆਂ ਕੰਪਨੀਆਂ, ਉਹਨਾਂ ਤੋਂ ਸਿੱਧਾ ਡੀਲ ਕਰਨਗੇ। ਤੁਸੀਂ ਵੀ ਇਹੀ ਚੀਜ਼ ਦਾ ਧਿਆਨ ਰੱਖਿਆ ਕਰੋ। ਜਦੋਂ ਤੁਸੀਂ ਅਵੇਅਰਨੈਸ ਤੁਹਾਨੂੰ ਹੋਊਗੀ, ਤੁਸੀਂ ਸਕੈਮ 'ਚ ਨਹੀਂ ਫਸੋਗੇ, ਨਹੀਂ ਤਾਂ ਇਹ ਸਕੈਮ ਤੁਹਾਨੂੰ ਘੁਣ ਵਾਂਗੂ ਖਾ ਜਾਊਗਾ। ਤੁਸੀਂ ਆਪਣੀ ਲਾਈਫ, ਆਪਣੇ ਜਿਹੜੇ ਮਾਪਿਓ ਦੇ ਤੁਹਾਡੇ ਲਈ ਪੈਸੇ ਜੋੜੇ ਆ, ਜਾਂ ਤੁਸੀਂ ਆਪਣੀ ਆਪਣੀ ਲਾਈਫ ਦੇ ਵਿੱਚ ਹੁਣ ਤੱਕ 2-2 ਰੁਪਈਏ ਕਰਕੇ, 2-200 ਕਰਕੇ ਜੋੜੇ ਆ, ਉਹ ਸਾਰੇ ਕੋਈ ਨਾ ਕੋਈ ਸਕੈਮਰ ਖਾ ਹੀ ਜਾਊਗਾ। ਸਕੈਮਰ ਹਰ ਲਾਈਨ 'ਚ ਹੁੰਦੇ ਨੇ, ਕੋਈ ਵੀ ਲਾਈਨ ਸਹੀ ਨਹੀਂ ਹੁੰਦੀ। ਡਾਕਟਰ ਲਾਈਨ, ਲਾਇਰ ਵਾਲੀ ਲਾਈਨ, ਜਾਂ ਜ਼ਿੰਦਗੀ ਦੇ ਵਿੱਚ ਆਪਾਂ ਜਿਹੜੀ ਮਰਜ਼ੀ ਲਾਈਨ ਦੇ ਵਿੱਚ ਦੇਖ ਲਈਏ, ਸਕੈਮ ਹਰ ਥਾਂ ਤੇ ਕੋਈ ਨਾ ਕੋਈ ਕਿਸੇ ਨੂੰ ਮਿਸਯੂਜ਼ ਕਰਕੇ ਕਰ ਦਿੰਦਾ। ਸੋ ਦਿਮਾਗ ਦੀ ਆਪਣੀ ਲੋੜ ਆ, ਆਪਾਂ ਨੂੰ ਸੂਝਵਾਨ ਬਣਨ ਦੀ ਲੋੜ ਆ, ਸਮਾਰਟਨੈਸ ਯੂਜ਼ ਕਰਨ ਦੀ ਲੋੜ ਆ। ਓਵਰ ਸਮਾਰਟਨੈਸ ਵੀ ਆਪਾਂ ਨੂੰ ਗਵਾ ਦਿੰਦੀ ਆ। ਜੇ ਆਪਾਂ ਨੂੰ ਨੌਲੇਜ ਨਹੀਂ ਹੋਊਗੀ, ਆਪਾਂ ਤਾਂ ਵੀ ਕਿਸੇ ਦੇ ਭੇਟ ਚੜਾਂਗੇ। ਸੋ ਉਹਦੇ ਬਾਰੇ ਨੌਲੇਜ ਲੈਣੀ ਬਹੁਤ ਜ਼ਰੂਰੀ ਆ। Luxembourg ਆਪਣੇ ਆਪ ਦੇ ਵਿੱਚ ਬਹੁਤ ਰਿਪਿਊਟਡ ਕੰਟਰੀ ਆ schengen ਦੇ ਵਿੱਚ। ਉਹਨਾਂ ਨੂੰ ਬਾਹਰੋਂ ਵਰਕਰਸ ਦੀ ਲੋੜ ਨਹੀਂ। ਜੇ ਲੋੜ ਹੋਊਗੀ ਤਾਂ ਉਹ ਸਿੱਧਾ ਜਿਹੜੇ ਕੰਪਨੀ ਨੂੰ ਡੀਲ ਕਰਨਗੇ। ਜਿਹੜੇ ਉੱਥੇ ਜਾਣਾ ਚਾਹੁੰਦੇ IT professional, ਉਹਨਾਂ ਨੂੰ ਵੀ ਏਜੰਟਸ ਦੀ ਲੋੜ ਨਹੀਂ ਪੈਣੀ, ਕਿਉਂਕਿ ਉਹਨਾਂ ਨੇ ਸਿਰਫ ਆਪਣੀ ਪ੍ਰੋਫਾਈਲ ਦੇਣੀ ਆ ਤੇ ਉਹ ਕੰਪਨੀਆਂ ਦੇ ਵਿੱਚ ਆਲਰੇਡੀ ਉਹਨਾਂ ਨੂੰ ਸਲਾਹ ਦੇਣ ਲਈ ਟੀਮਾਂ ਬਿਠਾਈਆਂ ਹੋਈਆਂ, ਉਹਨਾਂ ਨੂੰ ਕਿਸੇ ਕੰਸਲਟੈਂਟ ਦੀ ਲੋੜ ਨਹੀਂ। ਤੁਸੀਂ ਪਰ ਫਸ ਜਾਣਾ ਉਹਨਾਂ ਨੂੰ ਦੇਖ ਕੇ। 99% ਇਸ ਟਾਈਮ ਸਕੈਮ ਚੱਲਦਾ, ਸਿਰਫ ਪੁਆਇੰਟ ਲਾ ਲਓ ਥੋੜ੍ਹੇ ਜਿਹੇ ਹੈਗਾ ਵੀ 0.20% ਵੀਜ਼ੇ ਲੱਗਦੇ ਆ, ਸਿਰਫ ਉਹਨਾਂ ਬੰਦਿਆਂ ਦੇ ਜਿਨ੍ਹਾਂ ਨੇ ਆਲਰੇਡੀ ਪ੍ਰੋਫੈਸ਼ਨ ਦੇ ਅਕੋਰਡਿੰਗ ਉਹਨਾਂ ਨੂੰ ਚੂਜ਼ ਕੀਤਾ ਹੋਇਆ। ਸੋ ਤੁਸੀਂ ਉਹਨਾਂ ਸਕੈਮਾਂ 'ਚ ਨਾ ਫਸੋ। ਜਿਹੜੀ ਟ੍ਰੈਂਡਿੰਗ ਕੰਟਰੀਆਂ ਹੁੰਦੀਆਂ ਨੇ, ਉਹਨਾਂ ਨੂੰ ਚੂਜ਼ ਕਰਕੇ ਆਪਣਾ ਪੈਸਾ ਬਚਾ ਲਓ। ਜਿਹੜੇ ਵੀਜ਼ੇ ਲੱਗਣਾ ਨਹੀਂ ਲੱਗਣਾ ਇੱਕ ਡਿਫਰੈਂਟ ਟਾਸਕ ਹੁੰਦਾ। ਤੁਸੀਂ ਅਪਲਾਈ ਕੀਤਾ, ਤੁਹਾਡਾ ਕੰਟਰੈਕਟ ਆਇਆ, ਪਰਮਿਟ ਲਾਇਆ, ਐਮਬੈਸੀ ਵਿੱਚ ਲਾਇਆ, ਵੀਜ਼ਾ ਲੱਗਣਾ ਨਹੀਂ ਲੱਗਣਾ ਇੱਕ ਡਿਫਰੈਂਟ ਟਾਸਕ ਹੁੰਦਾ। ਪਰ ਜਦੋਂ ਕੰਟਰੈਕਟ ਵੀ ਨਹੀਂ ਆਇਆ, ਪਰਮਿਟ ਵੀ ਨਹੀਂ ਆਇਆ, ਤੁਸੀਂ 3-3 ਲੱਖ ਰੁਪਈਆ ਉਸ ਏਜੰਟ ਦੇ ਭੇਟ ਚੜਾਇਆ, ਫਿਰ ਤੁਹਾਨੂੰ ਕਿਹਨੇ ਕਹਿਣਾ ਸਿਆਣੇ? ਤੁਹਾਨੂੰ ਬਾਰ-ਬਾਰ ਇਸ ਚੀਜ਼ ਲਈ ਸਮਝਾਉਂਦੇ ਆ ਕਿ ਅਵੇਅਰਨੈਸ ਬਹੁਤ ਜ਼ਰੂਰੀ ਆ। ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਜਿਹੜੀ ਪਹਿਲਾਂ ਮੈਂ Luxembourg ਦੀ ਵੀਡੀਓ ਬਣਾਈ ਸੀ, ਕਈ ਬੱਚੇ ਚੰਡੀਗੜ੍ਹ ਦੇ ਦਫ਼ਤਰਾਂ ਦੇ ਵਿੱਚ ਵੜ ਕੇ ਉੱਥੋਂ ਮੁੜ ਕੇ ਆਏ ਨੇ ਵੀਡੀਓ ਦੇਖ ਕੇ ਕਿ ਹਾਂਜੀ, ਅਸੀਂ ਵੀ ਇਸ ਸਕੈਮ 'ਚ ਨਾ ਫਸ ਜਾਈਏ। ਉਹ ਬਚ ਕੇ ਮੇਰੇ ਕੋਲੇ ਆਏ, ਉਹਨਾਂ ਨੇ ਮੇਰੇ ਕੋਲ croatia ਦਾ ਵੀਜ਼ਾ ਲਿਆ, ਉੱਥੇ ਜਾ ਕੇ ਸੈਟਲ ਹੋ ਗਏ। ਉਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਬਚ ਗਏ ਹਾਂ, ਸਾਨੂੰ ਵਧੀਆ ਇੱਥੇ ਸੈਲਰੀ ਮਿਲ ਰਹੀ ਹੈ, ਵਧੀਆ ਅਕਮੋਡੇਸ਼ਨ ਮਿਲ ਰਹੀ ਹੈ, ਵਧੀਆ ਫੂਡ ਮਿਲ ਰਿਹਾ। ਨਾ ਉਹਨਾਂ ਨੇ ਉੱਥੇ ਜਾਣਾ ਸੀ Luxembourg ਦੇ ਵਿੱਚ, ਤੇ ਹੁਣ ਉਹ ਘੱਟੋ ਘੱਟ ਇੱਕ ਕੰਟਰੀ schengen ਦੇ ਵਿੱਚ ਜਾ ਕੇ ਸੈਟਲ ਤਾਂ ਹੋ ਗਏ। Luxembourg ਨੂੰ ਜੇ ਬੰਦਿਆਂ ਦੀ ਲੋੜ ਪਈ ਤਾਂ ਉਹਦੇ ਕੋਲ ਲੋਕਲ ਉਹਦੇ ਜਿਹੜੇ 29 ਕੰਟਰੀਆਂ ਨੇ schengen ਦੇ ਵਿੱਚ, ਉਹਨਾਂ ਵਿੱਚੋਂ ਬੰਦੇ ਚੱਕਣਗੇ ਜਿਨ੍ਹਾਂ ਦਾ ਪਰ ਕੈਪੀਟਾ 800 ਤੋਂ ਲੈ ਕੇ 1000, 1200, 1500 ਹੈ। ਉਹਨਾਂ ਦਾ ਪਰ ਕੈਪੀਟਾ 2000, 2500 ਯੂਰੋ ਹੈ ਮਿਨੀਮਮ। ਉੱਥੇ 4-4000 ਯੂਰੋ ਵੀ ਸੈਲਰੀਆਂ ਨੇ। ਫਿਰ ਉਹਨਾਂ ਨੂੰ ਚੱਕਣਗੇ, ਆਪਣੇ ਤੋਂ ਚੱਕਣ ਦੀ ਕੀ ਲੋੜ ਆ? ਸੋ ਆਪਣਾ ਅਵੇਅਰਨੈਸ ਬਹੁਤ ਜ਼ਰੂਰੀ ਆ। ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਹੜੇ ਟੌਪਿਕ ਤੇ ਤੁਹਾਨੂੰ ਵੀਡੀਓ ਚਾਹੀਦੀ ਹੈ, ਸਾਨੂੰ ਕਮੈਂਟਾਂ ਜ਼ਰੂਰ ਦੱਸਿਆ ਕਰੋ ਤੇ ਉਹਨਾਂ ਤੱਕ ਸ਼ੇਅਰ ਕਰ ਦਿਆ ਕਰੋ। ਜਿਵੇਂ ਆਪਣੇ WhatsApp ਤੇ ਗਰੁੱਪ ਆ, ਕੋਈ ਨਾ ਕੋਈ ਬੰਦਾ ਉਹ ਚੀਜ਼ ਨੂੰ ਦੇਖ ਕੇ ਸ਼ਾਇਦ ਕਿਸੇ ਦਾ ਪੈਸਾ ਬਚ ਜਾਵੇ। ਆਪਾਂ ਸਾਰੇ ਇੱਕ ਦੂਜੇ ਦੇ ਨਾਲ ਰਲਾਂਗੇ। ਇਸ ਜਿਹੜਾ ਲਾਈਨ ਨੂੰ ਬਦਨਾਮ ਕੀਤਾ ਗਿਆ, ਇਹ ਇਕੱਲਾ ਤੁਸੀਂ ਏਜੰਟ ਨਾ ਕਰੋ, ਇਹ ਤੁਹਾਡੀ ਵੀ ਗਲਤੀ ਹੈ। ਜਦੋਂ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਨਹੀਂ ਕਰਦੇ, ਅਵੇਅਰਨੈਸ ਨਹੀਂ ਫੈਲਾਉਂਦੇ, ਫਿਰ ਉਦੋਂ ਉਹ ਕੋਈ ਨਾ ਕੋਈ ਉਹਦੇ ਭੇਟ ਚੜ੍ਹ ਜਾਂਦਾ, ਕਿਉਂਕਿ ਸਕੈਮਰਸ ਤਾਂ ਤੁਹਾਡੇ ਸਕੈਮ ਕਰਨ ਲਈ ਬੈਠੇ। ਅੱਜ ਤਾਂ ਡਿਜੀਟਲ ਵੀ ਇੰਨਾ ਸਕੈਮ ਚੱਲ ਰਿਹਾ, ਤੁਹਾਨੂੰ ਵੀ ਪਤਾ। ਸੋ ਪੈਸਾ ਬਹੁਤ ਕੀਮਤੀ ਹੈ ਦੋਸਤੋ। ਮੁੜ ਕੇ ਜਿਹੜੀ ਤੁਹਾਨੂੰ 100 ਰੁਪਏ ਦੀ ਚੀਜ਼, 20 ਰੁਪਏ ਤੁਹਾਡੇ ਖਰਾਬ ਹੋ ਗਏ ਨਾ, 80 ਰੁਪਏ ਦੇ ਨਾਲ ਤੁਹਾਨੂੰ 100 ਰੁਪਏ ਦੀ ਚੀਜ਼ ਨਹੀਂ ਮਿਲਣੀ। ਸੋ ਆਪਣਾ ਪੈਸਾ ਬਚਾਓ, ਆਪਣਾ ਕੀਮਤੀ ਟਾਈਮ ਬਚਾਓ, ਸਹੀ ਰਸਤੇ ਨਾਲ ਜਾਓ। ਜਿਹੜੇ ਕੰਸਲਟੈਂਟ ਤੁਹਾਨੂੰ ਗਲਤ ਗਾਈਡ ਕਰਦੇ ਆ, ਫੋਰ ਐਗਜ਼ਾਮਪਲ Luxembourg ਬਾਰੇ ਕਰਦੇ ਆ ਜਾਂ ਸਵਿਟਜ਼ਰਲੈਂਡ ਬਾਰੇ ਕਰਦੇ ਆ ਜਾਂ ਹੋਰ ਤੁਹਾਨੂੰ ਕਿਸੇ ਵਧੀਆ ਜੌਬ ਲਈ ਭਰਮਾਉਂਦੇ ਆ, ਪਹਿਲਾਂ ਉਹਨਾਂ ਦੇ ਲੱਗੇ ਹੋਏ ਵੀਜ਼ੇ ਦੇਖਿਆ ਕਰੋ। ਉਸ ਵੀਜ਼ਿਆਂ ਤੋਂ ਬਾਅਦ ਉੱਥੇ ਜਿਹੜੇ ਬੱਚੇ ਗਏ ਹੋਏ ਆ, ਉਹਨਾਂ ਦੇ ਰਿਵਿਊ ਵੀਡੀਓ ਦੇਖਿਆ ਕਰੋ, ਵਾਕਈ ਉੱਥੇ ਗਏ ਆ। ਵੀਜ਼ੇ ਤਾਂ ਕੋਈ ਵੀ ਲਵਾ ਕੇ ਦਿਖਾ ਸਕਦਾ, ਪਰ ਬੱਚਿਆਂ ਦੇ ਰਿਵਿਊ ਨਹੀਂ ਕੋਈ ਦਿਖਾ ਸਕਦਾ। ਮੈਂ ਬਾਰ-ਬਾਰ ਤੁਹਾਨੂੰ ਬੇਨਤੀ ਕਰਦਾ, ਤੁਹਾਡਾ ਆਪਣਾ ਪੈਸਾ, ਤੁਹਾਡੇ ਘਰਦਿਆਂ ਦਾ ਪੈਸਾ ਤੁਹਾਡੇ ਹੱਥ, ਤੁਹਾਡੀ ਜਿਹੜੀ ਹੈਗੀ ਜ਼ਿੰਦਗੀ ਆ, ਆਪਣੇ ਫਿਊਚਰ ਨੂੰ ਬਚਾਓ, ਉਹਨੂੰ ਸਫਲ ਇੱਕ ਸਹੀ ਤਰ੍ਹਾਂ ਤੇ ਬਣਾਓ। ਮੈਂ ਬਾਰ-ਬਾਰ ਕਹਿਣਾ ਹੁੰਦਾ, ਸਮਾਂ ਸ਼ਕਤੀਵਾਨ ਆ, ਕੋਈ ਰੋਕ ਨਹੀਂ ਸਕਿਆ। ਪਲ ਪਲ ਹੈ ਕੀਮਤੀ, ਬੇਕਾਰ ਗਵਾਉਣਾ ਠੀਕ ਨਹੀਂ। ਜੋ ਪਲ ਬੀਤ ਜਾਵਦਾ, ਫਿਰ ਕਦੇ ਨਹੀਂ ਹੱਥ ਆਵਦਾ। ਸੰਭਾਲੋ ਇਸ ਸਮੇਂ ਨੂੰ, ਸਫਲ ਬਣਾਵੋ ਇਸੇ ਨੂੰ, ਤਦ ਸਭੇ ਖੁਸ਼ੀਆਂ ਪਾਵੋ, ਹੋਰਾਂ ਨੂੰ ਵੀ ਵੰਡਾਵੋ। ਧੰਨਵਾਦ।